ਦੇਖੋ ਜੀ, ਅਸੀਂ ਬਹੁਤ ਵੱਡੀ ਗਿਣਤੀ 'ਚ ਰਾਏਕੋਟ ਹਲਕੇ ਦੇ ਸਾਡੇ ਸਾਰੇ ਪੰਜ ਛੇ ਸੌ ਵਰਕਰ ਸਾਹਿਬਾਨ ਐਸਜੀਜੀ ਸਕੂਲ ਰਾਏਕੋਟ ਦੇ ਦੋ ਦਰਵਾਜ਼ੇ ਆ ਤੇ ਉਹਦੇ ਵਿੱਚ ਅਸੀਂ ਸਾਰੇ ਬੈਠੇ ਆ। ਮੇਰੇ ਨਾਲ ਇੱਥੇ ਲੋਕ ਬੈਠੇ ਆ, ਦੂਜੇ ਪਾਸੇ ਲੋਕ ਬੈਠੇ ਆ। ਅਸੀਂ ਸਿਰਫ ਆਪਣੇ ਸਾਡੇ ਜਿਹੜੇ ਕੈਂਡੀਡੇਟ ਨੇ, ਕਿਉਂਕਿ ਬਹੁਤ ਵੱਡੇ ਪੱਧਰ ਤੇ ਕਾਂਗਰਸ ਪਾਰਟੀ ਦੇ ਉਮੀਦਵਾਰ ਰਾਏਕੋਟ ਹਲਕੇ ਤੋਂ ਬਲਾਕ ਸੰਮਤੀ ਔਰ ਜ਼ਿਲ੍ਹਾ ਪ੍ਰੀਸ਼ਦ ਦੇ ਇਲੈਕਸ਼ਨ ਜਿੱਤ ਰਹੇ ਆ, ਅਸੀਂ ਇਹ ਦਬਾਅ ਬਣਾਉਣ ਲਈ ਬੈਠੇ ਹਾਂ ਕਿ ਸਾਡੇ ਸਾਰੇ ਉਮੀਦਵਾਰਾਂ ਦੀ ਜਿਹੜੀ ਗਿਣਤੀ ਹੈ ਉਹ ਨਿਰਪੱਖ ਔਰ ਬਿਨਾਂ ਕਿਸੇ ਧੱਕੇ ਦੇ ਕੀਤੀ ਜਾਏ। ਔਰ ਤਿੰਨ ਸਾਡੇ ਜਿਹੜੇ ਉਮੀਦਵਾਰ ਸੀ, ਦੋ ਨੂੰ ਤੇ ਸਿਰਫ ਦੋ ਵੋਟਾਂ ਤੇ ਹਰਾਇਆ ਗਿਆ, ਇੱਕ ਨੂੰ ਸੱਤ ਵੋਟਾਂ ਤੇ ਹਰਾਇਆ ਗਿਆ। ਜਦੋਂ ਰੀਕਾਊਂਟਿੰਗ ਦੀ ਮੰਗ ਕੀਤੀ ਗਈ, ਉਹ ਰੀਕਾਊਂਟਿੰਗ ਵੀ ਨਹੀਂ ਕਰਾਈ। ਉਹਦੇ ਲਈ ਕੱਲ ਸਵੇਰੇ ਅਸੀਂ ਹਾਈ ਕੋਰਟ 'ਚ ਜਾ ਰਹੇ ਹਾਂ। ਪਰ ਗੱਲ ਇਹ ਹੈ ਕਿ ਗੱਲ ਇਹ ਹੈ ਕਿ ਗੱਲ ਇਹ ਹੈ ਕਿ ਜਿਹੜੀ ਇਹ ਅਸੀਂ ਤੇ ਬਿਨਾਂ ਕੋਈ ਰੌਲਾ ਪਾਏ, ਬਿਨਾਂ ਕਿਸੇ ਹੋਰ ਚੀਜ਼ ਦੇ, ਸ਼ਾਂਤੀਮਈ ਢੰਗ ਨਾਲ ਕਾਂਗਰਸ ਪਾਰਟੀ ਦੇ ਬਹੁਤ ਵੱਡੀ ਗਿਣਤੀ 'ਚ ਵਰਕਰ ਸਾਹਿਬਾਨ ਇੱਥੇ ਬੈਠੇ ਆ। ਅਸੀਂ ਦਬਾਅ ਵੀ ਪਾ ਰਹੇ ਹਾਂ ਪ੍ਰਸ਼ਾਸਨ ਤੇ ਕਿ ਨਿਰਪੱਖ ਕਾਊਂਟਿੰਗ ਹੋਏ ਔਰ ਜਿੰਨੇ ਸਾਡੇ ਕੈਂਡੀਡੇਟ ਸਾਹਿਬਾਨ ਜਿੱਤ ਗਏ ਆ, ਉਹਨਾਂ ਨੂੰ ਜੇਤੂ ਕਰਾਰ ਸਰਟੀਫਿਕੇਟ ਦਿੱਤਾ ਜਾਏ ਨਾਲ ਦੇ ਨਾਲ। ਔਰ ਜਿਹੜੇ ਉਹ ਤਿੰਨ ਜ਼ੋਨ ਨੇ, ਜਿਹੜੇ ਦੋ ਜ਼ੋਨ ਸਿਰਫ ਦੋ ਵੋਟਾਂ ਤੇ ਸਾਨੂੰ ਹਰਾਇਆ ਗਿਆ ਔਰ ਇੱਕ ਸੱਤ ਵੋਟਾਂ ਤੇ, ਉੱਥੇ ਵੀ ਨਾਲ ਦੇ ਨਾਲ ਰੀਕਾਊਂਟਿੰਗ ਕਰਵਾਈ ਜਾਏ।
ਧੰਨਵਾਦ।
ਦੇਖੋ ਜੀ, ਅਸੀਂ ਬਹੁਤ ਵੱਡੀ ਗਿਣਤੀ 'ਚ ਰਾਏਕੋਟ ਹਲਕੇ ਦੇ ਸਾਡੇ ਸਾਰੇ ਪੰਜ ਛੇ ਸੌ ਵਰਕਰ ਸਾਹਿਬਾਨ ਐਸਜੀਜੀ ਸਕੂਲ ਰਾਏਕੋਟ ਦੇ ਦੋ ਦਰਵਾਜ਼ੇ ਆ ਤੇ ਉਹਦੇ ਵਿੱਚ ਅਸੀਂ ਸਾਰੇ ਬੈਠੇ ਆ। ਮੇਰੇ ਨਾਲ ਇੱਥੇ ਲੋਕ ਬੈਠੇ ਆ, ਦੂਜੇ ਪਾਸੇ ਲੋਕ ਬੈਠੇ ਆ। ਅਸੀਂ ਸਿਰਫ ਆਪਣੇ ਸਾਡੇ ਜਿਹੜੇ ਕੈਂਡੀਡੇਟ ਨੇ, ਕਿਉਂਕਿ ਬਹੁਤ ਵੱਡੇ ਪੱਧਰ ਤੇ ਕਾਂਗਰਸ ਪਾਰਟੀ ਦੇ ਉਮੀਦਵਾਰ ਰਾਏਕੋਟ ਹਲਕੇ ਤੋਂ ਬਲਾਕ ਸੰਮਤੀ ਔਰ ਜ਼ਿਲ੍ਹਾ ਪ੍ਰੀਸ਼ਦ ਦੇ ਇਲੈਕਸ਼ਨ ਜਿੱਤ ਰਹੇ ਆ, ਅਸੀਂ ਇਹ ਦਬਾਅ ਬਣਾਉਣ ਲਈ ਬੈਠੇ ਹਾਂ ਕਿ ਸਾਡੇ ਸਾਰੇ ਉਮੀਦਵਾਰਾਂ ਦੀ ਜਿਹੜੀ ਗਿਣਤੀ ਹੈ ਉਹ ਨਿਰਪੱਖ ਔਰ ਬਿਨਾਂ ਕਿਸੇ ਧੱਕੇ ਦੇ ਕੀਤੀ ਜਾਏ। ਔਰ ਤਿੰਨ ਸਾਡੇ ਜਿਹੜੇ ਉਮੀਦਵਾਰ ਸੀ, ਦੋ ਨੂੰ ਤੇ ਸਿਰਫ ਦੋ ਵੋਟਾਂ ਤੇ ਹਰਾਇਆ ਗਿਆ, ਇੱਕ ਨੂੰ ਸੱਤ ਵੋਟਾਂ ਤੇ ਹਰਾਇਆ ਗਿਆ। ਜਦੋਂ ਰੀਕਾਊਂਟਿੰਗ ਦੀ ਮੰਗ ਕੀਤੀ ਗਈ, ਉਹ ਰੀਕਾਊਂਟਿੰਗ ਵੀ ਨਹੀਂ ਕਰਾਈ। ਉਹਦੇ ਲਈ ਕੱਲ ਸਵੇਰੇ ਅਸੀਂ ਹਾਈ ਕੋਰਟ 'ਚ ਜਾ ਰਹੇ ਹਾਂ। ਪਰ ਗੱਲ ਇਹ ਹੈ ਕਿ ਗੱਲ ਇਹ ਹੈ ਕਿ ਗੱਲ ਇਹ ਹੈ ਕਿ ਜਿਹੜੀ ਇਹ ਅਸੀਂ ਤੇ ਬਿਨਾਂ ਕੋਈ ਰੌਲਾ ਪਾਏ, ਬਿਨਾਂ ਕਿਸੇ ਹੋਰ ਚੀਜ਼ ਦੇ, ਸ਼ਾਂਤੀਮਈ ਢੰਗ ਨਾਲ ਕਾਂਗਰਸ ਪਾਰਟੀ ਦੇ ਬਹੁਤ ਵੱਡੀ ਗਿਣਤੀ 'ਚ ਵਰਕਰ ਸਾਹਿਬਾਨ ਇੱਥੇ ਬੈਠੇ ਆ। ਅਸੀਂ ਦਬਾਅ ਵੀ ਪਾ ਰਹੇ ਹਾਂ ਪ੍ਰਸ਼ਾਸਨ ਤੇ ਕਿ ਨਿਰਪੱਖ ਕਾਊਂਟਿੰਗ ਹੋਏ ਔਰ ਜਿੰਨੇ ਸਾਡੇ ਕੈਂਡੀਡੇਟ ਸਾਹਿਬਾਨ ਜਿੱਤ ਗਏ ਆ, ਉਹਨਾਂ ਨੂੰ ਜੇਤੂ ਕਰਾਰ ਸਰਟੀਫਿਕੇਟ ਦਿੱਤਾ ਜਾਏ ਨਾਲ ਦੇ ਨਾਲ। ਔਰ ਜਿਹੜੇ ਉਹ ਤਿੰਨ ਜ਼ੋਨ ਨੇ, ਜਿਹੜੇ ਦੋ ਜ਼ੋਨ ਸਿਰਫ ਦੋ ਵੋਟਾਂ ਤੇ ਸਾਨੂੰ ਹਰਾਇਆ ਗਿਆ ਔਰ ਇੱਕ ਸੱਤ ਵੋਟਾਂ ਤੇ, ਉੱਥੇ ਵੀ ਨਾਲ ਦੇ ਨਾਲ ਰੀਕਾਊਂਟਿੰਗ ਕਰਵਾਈ ਜਾਏ।
ਧੰਨਵਾਦ।